ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ
ਸਤਿ ਸ੍ਰੀ ਅਕਾਲ ਜੀ।
ਸੁੱਖੀ ਇੱਧਰ ਆ ਜਾ।
ਬਸ
ਸਾਡੀ ਵੀ ਕਬੂਲ ਕਰੋ
ਆ ਕੁਰਸੀ ਦੇ ਲੈ ਇੱਧਰ।
ਬਾ ਕੋਈ ਨਹੀਂ।
ਆਲੇ ਹੈਗੇ ਆ।
ਹੋਰ ਫਿਰ?
ਵੱਡੀ ਸਾਹਮਣੇ ਦੀ ਆਉਣਾ। ਸਾਹਮਣੇ ਆ ਜਾ।
ਸੁਣਾ ਕੋਈ ਗੱਲਬਾਤ।
ਬਾ ਠੀਕ ਆ ਭਾਈ ਹੁਣ।
ਹਾਂ।
ਤੇਰੀ ਬਹੁਤ ਧੰਨਵਾਦ ਤੇਰਾ ਜਨਮ ਦਿਨ ਉਹ ਜਨਮ ਜਨਮ ਦਿਨ ਤੇਰਾ ਤਾਂ ਮੇਰਾ ਨਹੀਂ
ਮੇਰਾ ਕਾਹਦਾ ਜਾਨੂ ਤੇ ਤਾਂ
ਪੰਮੇ ਬਾਈ ਵਧਾਈਆਂ ਤੈਨੂੰ ਜਨਮ ਦਿਨ ਦੀਆਂ ਬਾਈ।
ਹੈਗਾ।
ਹੂੰ ਹੂੰ ਹੂੰ
ਹੁਣ ਘੁੱਗੀ ਚੜ ਗਈ ਖਾ ਕੇ ਸਮੋਸੇ ਚਾਰ ਚਾਰ।
ਮੁਬਾਰਕਾਂ ਬਾਈ ਹੂੰ
ਹੁਣ ਕਿ ਵੀਡੀਓ ਤਾਂ ਬਣਾਉਣ ਤੇ ਨਹਾੜਦੇ ਆ ਕਹਿੰਦੇ ਹੁਣ ਤਾਂ ਲਿਟਣੀ ਆ ਗਈ।
ਹਾਂ।
ਹੋਣੀ ਆ
ਹੈ
ਹੂੰ
ਨੀਂਦ ਆਉਂਦੀ ਕਹਿੰਦੇ
ਨੀਂਦ ਨੀਂਦ ਆਉਂਦੀ ਆ।
ਹੂੰ।
ਵੀ ਤੁਸੀਂ ਬਹਿ ਜਾਓ ਹੁਣ ਹਵਾ ਚੱਲਦੀ ਬਹੁਤ ਸੋਹਣੀ।
ਕੇਕ ਖੋਦਾ ਮਾਰਦਾ ਅੰਦਰ ਹੁਣ
ਦੇਖ ਲੈ ਹਵਾ ਚੱਲਦੀ ਲੱਗਦੀ ਹੈ ਨਹੀਂ ਉਰੇ ਪਤਾ
ਹਾਂ।
ਹੁਣ ਰੁਕੀ ਨਹੀਂ ਹੁਣ ਰੁਕ ਗਈ।
ਨਹੀਂ ਮੈਂ ਕੱਪੜੇ ਮੋਟੇ ਪਾਏ ਹੋਏ ਆ।
ਬੰਦ ਹੋ ਗਈ ਪਹਿਲਾਂ ਦੱਖਣ ਬਹੁਤ
ਇਹਦੇ
ਹੁਣ ਬੰਦ ਹੋ ਗਈ
ਚੱਲਦਾ ਤਾ
ਮੋਟੇ ਆ
ਪਹਿਲਾਂ ਹਵਾ ਤੇਜ਼ ਤੀ।
ਜੇ ਹੁਣ ਵਾਲੀ ਬਾਸ਼ਬਾ ਨਹੀਂ ਆ ਜਾਂਦੀ।
ਹੂੰ।
ਹਨਾ?
ਨਹੀਂ ਗਰਮੀ ਲੱਗਦੀ
ਕੀ ਪਤਾ ਬਾਈ ਹੁਣ।
ਐ ਟਾਈਮ ਆਉਂਦੀ ਹੁੰਦੀ ਬਾਸ਼ਬਾ
ਸੇਕ ਸਾਲਾ ਸੇਕ ਸੇਕ ਜਾਂ ਨਿਕਲੀ ਜਾਂਦਾ ਏ ਬਾਹਾਂ ਚੋਂ। ਕੱਲ ਦੀ ਦਵਾਈ ਕਰੀ ਆ
ਠੀਕ ਹੈ ਸਪਰੇਅ ਕਰੀ ਆ ਭਈਏ ਨੇ।
ਹੂੰ।
ਸੇ ਕਿਹਦੇ ਲੱਗ ਉਹਦਾ ਬਾਅਦ ਚ ਮੈਨੂੰ ਨੀ ਸਮਝ ਆਈ।
ਉਹ ਆ ਕਹਿੰਦੇ ਨੇ ਮੈਂ ਸੂਬੇ ਮੀਟਾ ਕਿੱਲੇ। ਉਹ ਕੰਮ ਹੋ ਗਿਆ।
ਮੈਂ ਆਹ ਚੀਜ਼ ਦੁਖਦੀ ਮੇਰੀ ਆਹ ਆਹ ਸਾਰੀ ਜਲਣ ਹੁੰਦੀ ਬਾਂਹ 'ਚ ਸਾਲੀ ਪਤਾ ਨਹੀਂ ਹੱਥ ਉੱਤ ਲੱਗ ਗਏ ਦਵਾਈ ਵਾਲੇ
ਇਹਨੇ ਨਾ ਪਤਾ ਉੱਥੇ ਦਵਾਈ ਪਾਉਂਦਾ ਤਾਂ ਇਹਨੇ ਹੱਥ ਉੱਥੇ ਲਾ ਲਿਆ ਦਵਾਈ ਦਾ ਐ ਮੂੰਹ ਨੂੰ ਵੀ ਇੱਥੇ ਲੱਗਿਆ ਇਹਦਾ। ਰਾਤ ਹੀ ਝਗੜਾ ਮਾਰੀ ਗਿਆ।
ਇੰਨਾ ਇਹਨੂੰ ਐ- ਇੰਨਾ ਵੀ ਨਹੀਂ ਪਤਾ ਇਹਨੂੰ ਵੀ ਮੈਂ ਟੱਚ ਨਾ ਕਰਾਂ ਉਹਨੂੰ।
ਹਾਂ ਪਤਾ ਹੀ ਆ ਦਵਾਈ ਵੀ ਲੜਨੇ ਵਾਲੀ ਆ ਉਹ।
ਸਾਰੀ ਉਮਰ ਹੋ ਗਈ ਤੈਨੂੰ ਖੇਤੀ ਕਰਦੇ ਨੂੰ।
ਫੇਰ
ਉਹ ਮੈਂ ਅੱਗੇ ਮੈਨੂੰ ਤਾਂ ਆਇਆ ਮੈਂ
ਨਾਲੇ ਪਤਾ ਕਿਹੜੀ ਦਵਾਈ ਆ? ਲਿਮਟਾ ਪਾ ਰਿਹਾ ਜਿਹੜੀ ਮੈਂ ਉਹ ਖਾ ਜਾ ਸਾਰੇ ਪਾਸੇ ਸਰੀਰ 'ਤੇ ਦੱਸਦੀ ਆ ਵੀ ਮੈਂ ਅੱਜ
ਫੇਰ
ਦੱਸਦੀ ਆ, ਅੱਗ ਕੱਢਦੀ ਆ ਅੱਗ
ਲੱਗੀ ਵੀ ਆ। ਅੱਗ ਕੱਢਦੀ ਆ ਉਹ।
ਹੁਣ ਪਨੀਰ ਨੂੰ ਵੀ ਕੁੱਲੇ ਖੁਰ ਖੁਰ ਕੇ ਸੁੱਟਣੇ ਆ
ਪਿੰਡੇ ਮਾਤੇ ਉਹ ਆਏ ਆ ਵੀ ਜਿਹੜਾ ਗੈਸ ਸਿਲੰਡਰ ਜਾਂਦਾ ਨਾ ਆਏਂ ਅੱਗ ਕੱਢਦੀ ਆ ਪਿੰਡੇ ਮਾਤੇ ਪਰ
ਹੂੰ
ਹਾਂ ਹਾਂ ਹੂੰ
ਮੱਥੇ ਲੱਗੀ ਤਾਂ ਵੀ ਪਿੰਡੇ ਨੂੰ ਲੱਗੀ ਤਾਂ ਵੀ
ਕੱਲ
ਜਿਵੇਂ
ਰੋਮਾਂ
ਦੀ ਕਰੀ ਹੋਈ
ਮਿਰਚਾਂ ਹੀ ਲੱਗੀਆਂ ਹੁੰਦੀਆਂ ਹੱਥਾਂ ਨੂੰ।
ਚ ਨੂੰ ਵੜਦੀ ਸਾਲੀ ਇਹ
ਉਹ ਕੱਲ ਦੀ ਕਰੀ ਤੀ ਆਹ ਆਹੀ
ਹੂੰ
ਅਰੇ ਭਾਈ ਇਹ ਤਾਂ ਨਦਾ ਉਹ
ਆ ਬਸ
ਬੱਚਿਆਂ ਵੀ ਕਰਦੀ ਭਈਆ ਬਾਈ ਧੰਨ ਦਾ।
ਭਈਆ ਦੇਖ ਲੈ ਕਰੀ ਗਿਆ। ਹੈ?
ਸਰੋਂ ਦਾ ਤੇਲ ਲਾਵੇ ਯਾਰ ਸਰੋਂ ਦਾ ਤੇਲ ਨਾਲ ਨਹੀਂ
ਸਰਵਾ ਤੇ ਚਾਹੀਦਾ ਪੂਰਾ।
ਹੂੰ
ਹਾਂ।
ਫਿਰ ਉਹ ਰੋਮ ਬੰਦ ਨਿਕਲਦਾ ਰੋਮ ਰੋਮ ਬੰਦ ਕਰ ਦਿੰਦਾ ਤੇਲ।
ਜਿਵੇਂ ਕਾਲੇ ਕੱਛੇ ਵਾਲੇ ਲਾ ਕੇ ਆਉਂਦੇ ਨੇ ਰਾਤ ਨੂੰ
ਜਿਹੜਾ ਅੱਗੇ ਜਾਂ ਪ੍ਰਧਾਨ ਪਾਏ ਕਰਦੇ ਤੇ ਨਾ।
ਇੱਕ ਕਾਲੇ ਕੱਚੇ ਵਾਲੇ ਲੱਗ ਗਿਆ ਕਹਿੰਦਾ ਰਾਤ ਨੂੰ।
ਹਾਂ ਦਾ- ਪੰਮੇ ਦੱਸ
ਇਹ ਵੀ ਫਸ ਗਏ ਵੇ ਕਟਾਈ
ਕਾਲੇ ਕੱਚੇ ਵਾਲੇ ਦਾ ਵੀ ਰੌਲਾ ਬਹੁਤ ਪਿਆ ਉਹਦਾ
ਦੌਰ ਦੇਖਿਆ ਨਾ ਕਾਲੇ ਕੱਛੇ ਵਾਲੇ ਦਾ? ਪੰਮੇ ਪੁੱਛ।
ਹਾਂ ਬਹੁਤ ਖੌਫ ਹੁੰਦਾ ਤਾ ਬਾਈ।
ਹੂੰ।
ਜਾਂ ਖੌਫ ਹੁੰਦਾ।
ਓਏ ਦੇਖਿਆ ਤਾਂ ਕਿਸੇ ਨੇ ਨਹੀਂ।
ਹਾਂ।
ਬਸ।
ਇੱਕ ਬਾਬ ਉਹ ਵੀ ਬਣਾਤੀ ਗੱਲੇ ਬਣਾਤੀ।
ਯਾਰ ਹੁਣ ਕਾਲੇ ਕੱਛੇ ਰਾਤ ਨੂੰ ਜਦ ਨੇ ਨਿਕਲਣਾ ਉਹਨੇ ਕਾਲੇ ਕੱਪੜੇ ਪਾਉਣੇ ਵੀ ਮੈਂ ਪਛਾਣ ਨਾ ਹੋਵਾਂ।
ਹਾਂ
ਪਛਾਣ ਨਾਲ
ਹਾਂ ਹਾਂ।
ਬਾ ਕਾਲੇ ਕੱਛੇ ਵਾਲਾ ਨਾਂ ਰੱਖਤਾ। ਹੋਰ ਦੱਸ ਹੁਣ।
ਬਾਹ ਕੰਮ ਚੱਲਿਆ ਇਹ ਵੀ।
ਦੇਖੇ ਕਿਨੇ ਕਿਨੇ ਆ?
ਕਿਸੇ ਨੇ ਵੀ ਨਹੀਂ।
ਕਿਸੇ ਨੇ ਨੀ ਦੇਖੇ
ਕਿਸੇ ਨੇ ਵੀ ਨੀ ਦੇਖੇ
ਤੁਸੀਂ ਦੇਖੇ ਆ?
ਲੈ ਅਸੀਂ ਕਿਆ ਦੇਖਣਾ?
ਨਹੀਂ
ਖੌਫ ਇਹ ਆ
ਸਾਡੇ ਤਾਂ ਆਏ ਅੰਦਰ ਉੱਥੇ ਅਨਾਉਂਸਮੈਂਟ ਹੋ ਗਈ ਇੱਧਰ ਹੋ ਗਈ ਸਾਰੇ ਇੱਥੇ ਖੂਹ ਪਰ
ਲੈ ਵੀ ਬੰਦੇ ਘੁੰਮਦੇ ਆ ਰਾਤ ਨੂੰ ਪਹਿਰੇ ਸਟਾਰਟ ਹੋ ਜਾਣੇ ਬਸ ਹੋਰ ਕਿਆ ਹੈ।
ਹਾਂ
ਭੈਣ ਚੋ ਉੱਥੇ ਮੱਛਰ ਨੇ ਖਾ ਲੈਣੇ ਉੱਥੇ ਟਾਹਲੀ ਕੋਲ।
ਹਾਂ। ਉਹ ਕਹਿੰਦਾ ਆ ਗਏ ਪੁਲਿਸ ਵਾਲੇ। ਕਹਿੰਦਾ ਤੂੰ ਰੇ ਕਹਿੰਦਾ ਕਹਿੰਦਾ ਅੱਜ ਤੱਕ
ਇਹਨੂੰ ਕੀ ਹੋ ਗਿਆ ਇਹਨੂੰ ਕੀ ਹੋ ਗਿਆ?
ਵਾਹ ਬਹੁਤ ਕੰਮ ਖਰਾਬ ਹੋ ਜਾਂਦਾ।
ਆ ਨਿੰਮੇ ਨਿੰਮੇ ਨੇ ਉਹ ਲਿਆਂਦੀ ਛਿਟੀ ਕਹਿੰਦਾ ਸਾਲਾ ਭੇਡਾਂ ਚਰਨਾ ਆ। ਇੰਨੀ ਕੁ ਛਿਟੀ ਚੱਕੀ ਫਿਰੇ।
ਹਾਂ। ਕਹਿੰਦਾ ਕੋਈ ਲਾਠੀ ਰੱਖੋ ਕਹਿੰਦਾ ਕੋਲ ਕੋਈ।
ਹਾਂ।
ਕਹਿੰਦਾ ਕੋਈ ਲਾਠੀ ਰੱਖੋ ਜੇ ਤੁਹਾਡੇ ਕੋਲ ਬੰਦਾ ਆ ਜਾਵੇ ਕਹਿੰਦਾ ਤੁਸੀਂ ਕੀ ਕਰੋਗੇ?
ਹਾਂ।
ਗੱਲ ਵੀ ਠੀਕ ਹੈ ਨਾ ਉਹਦੀ ਹਾਂ ਕਹਿੰਦਾ ਜੇ ਤੁਹਾਡੇ ਕੋਲ ਕੋਈ ਬੰਦਾ ਆ ਜਾਵੇ ਜੇ ਮੈਂ ਆਏ ਸਾਡੇ ਕੋਲ ਕੋਈ ਪਿਸਤੌਲ ਵਾਲਾ ਗਿਆ ਸਾਡੀ ਲਾਠੀ ਕਿਆ ਕਰੂਗੀ?
ਜੇ ਕਿਰਪਾਨ ਰੱਖ ਲਈ ਤਾਂ ਊਂ ਡਰ ਰਹਿੰਦਾ ਤਾਂ ਵੀ ਕੋਈ ਵੜ ਦੇਣਾ ਕਿਸੇ ਇਹਨਾਂ ਨੇ।
ਸਾਡੇ ਤਾਂ ਲਹਿਰ ਮਾਰਾ ਲਾ ਕੇ ਲੈਂਦਾ ਹੈ ਕਿ ਨਹੀਂ?
ਲਾਠੀ ਕਾ
ਐ ਪੰਮੇ ਵਿੱਚ ਨਾ ਜਾਂਦੇ ਨਹੀਂ ਤੇ ਪਹਿਲਾਂ ਨਾ ਸੌ ਜਾਂਦੇ ਤੇ ਘਰਾਂ।
ਆਹੋ।
ਫਿਰ ਕੋਠੇ ਪਰੇ ਚੜਦੇ ਤੇ ਫਿਰ ਪੁਲਿਸ ਵਾਲੇ।
ਲੈ ਲੈ ਪੁਲਿਸ ਵਾਲੇ ਠਾ ਇੱਕ ਵਾਰੀ ਕਿਆ ਹੋਇਆ ਨਾ ਅਹ ਦੇ- ਚ- ਮੀਤਾ ਕਹਿੰਦਾ ਕਹਿੰਦਾ ਵੀ ਜੇ ਜਾਣਾ ਹੋਇਆ ਮੈਨੂੰ ਦੱਸ ਕੇ ਚਲੇ ਜਾਇਓ।
ਹਾਂ।
ਵੀ ਮੈਂ ਲੱਗਿਆ ਸੌਣ।
ਹਾਂ।
ਅਸੀਂ ਕਿਆ ਕਰਿਆ ਅਜਾ ਆ ਕੇ ਢੂਆ ਸਿੱਧੀ ਤੇ ਕਰੀਆਂ ਮੰਜੇ ਪਰ ਅਸੀਂ।
ਹੂੰ
ਕਹਿੰਦਾ ਪੁਲਿਸ ਆ ਗਈ ਯਾਰ। ਕਹਿੰਦਾ ਵੀ ਕਹਿੰਦਾ ਮੈਂ ਤਾਂ ਕਿਹਾ ਵੀ ਹੁਣੀ ਗਏ ਆ। ਕਹਿੰਦਾ ਹੁਣੀ ਹੁਣੀ ਆ ਜਾਓ ਉਰੇ ਨੂੰ। ਅਸੀਂ ਫੇਰ ਸਾਰੇ ਉੱਠ ਕੇ ਚਲੇ ਗਏ। ਅਸੀਂ ਕਹਿੰਦਾ ਹੁਣੀ ਗਏ ਤੇ ਜੀ ਗੇੜਾ ਮਾਰਨ ਗਏ ਵੇ ਤੇ ਅਸੀਂ ਤਾਂ।
ਹੂੰ।
ਕਹਿੰਦਾ ਬਈ ਗੇੜਾ ਮਾਰ ਕੇ ਆਏ ਪਿੰਡ ਪਰ ਨੂੰ। ਕਹਿੰਦਾ ਅੱਖਾਂ ਥੋੜੀ ਦੱਸ ਦੇ ਵੀ ਗੇੜਾ ਮਾਰ ਕੇ ਆਏ ਆ।
ਆਉਂਦੇ ਆ ਕੇ।
ਸੌਂ ਗਏ ਆ ਕੇ। ਹਾਂ ਕੰਮ ਪੈਰਾਂ ਦੇ ਵੀ ਹੁਣ ਹੁਣ ਤਾਂ ਨਹੀਂ ਪਹਿਰਾ ਲੱਗਦਾ ਕਿਧਰੇ
ਤਾਂ ਹੀ ਤਾਂ ਗੀਤ ਬਣਾਇਆ ਦਾ ਪਿੰਡ ਪਹਿਰਾ ਲੱਗਦਾ।
ਹੁਣ ਨੀ ਹਾਂ ਜਦ ਬਹੁਤ
ਹਾਂ ਐਵੇਂ ਨਾ ਵੱਡੇ ਜਾਈ ਓਏ।
ਹਾਂ।
ਤਾਂ ਖਤਮ ਹੋ ਗਿਆ
ਹੈ? ਦੇਖਦਾ ਇਹਨੂੰ
ਹੁਣ ਨਹੀਂ ਲੱਗਦਾ ਹੈਗਾ ਚਾਹੀਦੇ ਵੈਸੇ ਯਾਰ
ਉਹ ਕੈਮਰੇ ਕੈਮਰੇ ਹੋ ਗਏ ਨਾ ਪਿੰਡਾਂ 'ਚ
ਨਹੀਂ ਯਾਰ ਹੁਣ ਮੇਰੀ ਗੱਲ ਸੁਣ ਲੈ ਜਿਹੜਾ ਬੰਦਾ ਹੁਣ ਨੌਕਰੀ ਵਾਲਾ ਕੋਈ ਦਿਹਾੜੀ ਵਾਲਾ ਬੰਦਾ ਜੇ ਉਹ ਪਹਿਰਾ ਲਾ ਕੇ ਰਾਤ ਨੂੰ ਸਵੇਰੇ ਡਿਊਟੀ ਚਲੇ ਜਾਊਗਾ ਯਾਰ।
ਬਾਈ ਮੇਰੀ ਗੱਲ ਸੁਣ ਲੈ ਹੁਣ ਤੂੰ
ਮੰਮੀ ਉਹ ਪੈਸੇ ਲੈਂਦੇ ਆ ਫਿਰ
ਉਹ ਉਹਦੀ ਵੀ ਸੁਣ ਲੈ ਤੂੰ ਗੱਲ।
ਹਾਂ
ਉਹਦੀ ਜਗ੍ਹਾ ਹੋਰ ਆਉਂਦਾ ਬੰਦਾ।
ਉਹ ਮੇਰੀ ਤੂੰ ਮੇਰੀ ਗੱਲ ਸੁਣ। ਪਹਿਰਾ ਲਾ ਲੈਣਾ ਜੀ ਇੱਕ ਪਾਸੇ ਉਹ ਉੱਥੇ ਟਾਹਲੀ ਕੋ ਬੈਠ ਗਏ ਜਿਹੜਾ ਮੇਨ
ਹਾਂ
ਆ ਚੋਰ ਨੇ ਤੈਨੂੰ ਦੇਖ ਕੇ ਹੀ ਬਣਨਾ।
ਸੜਕ ਹੈ ਚੋਰ ਦਾ ਸੜਕ ਨੂੰ ਆਉਣਾ ਹੀ ਨਹੀਂ ਉਹਦਾ ਹਾਲੇ ਖੇਤਾਂ ਨੂੰ ਆਉਣਾ ਸਿੱਧਾ।
ਆਉਣਾ ਨਹੀਂ ਹੱਥ ਨੂੰ ਖੇਤਾਂ ਨੂੰ ਆਉਣਾ।
ਹੈ ਕਿ ਨਹੀਂ?
ਹਾਂ।
ਇਹ ਚਾਹੀਦਾ ਵੀ ਭਾਈ ਆਪਣੇ ਮਹੱਲੇ 'ਚ ਉਧਰਲਾ ਮਹੱਲਾ ਉਧਰ ਲਾਵੇ ਇੱਧਰਲਾ ਮਹੱਲਾ ਇੱਧਰ ਪਹਿਰਾ ਲਾਵੇ
ਨਾਲੇ ਉਹਨੇ ਪਹਿਨੀ ਦੇ
ਹਾਂ
ਇੱਕ ਨਾਲ ਗੱਲ ਬਣਦੀ ਹੁੰਦੀ ਹੈ
ਉਹਨੇ ਤਾਂ ਪਹਿਨੀ ਦੇਖ ਲੈਣਾ ਵੀ ਪਹਿਰੇ ਵਾਲੇ ਕਿੱਧਰ ਫਿਰਦੇ ਉਹ ਲੰਘ ਗਏ ਤੇਰੇ ਪਿੱਛੇ ਪਿੱਛੇ ਉਹਨਾਂ ਨੇ ਅੰਦਰ
ਕਿੱਧਰ ਬੈਠਦੇ ਹੋ? ਦੂਏ ਪਾਸੇ ਲੱਗ ਜਾਣਾ ਉਹਨੇ
ਚੋਰ ਦੇ ਭਲੇ ਸਾਥ ਵੀ ਕੁੱਟੇ ਲੱਗੀ ਵਾਰੀ
ਵੜ ਜੂ। ਆਹੋ।
ਹੋਰ ਫੋਟੋ ਜਾਂਦਾ ਹੈ।
ਹੈ? ਕੁੱਟੋ ਜਾਂਦਾ
ਬਥੇਰੀ ਵਾਰੀ ਕੁੱਟ ਹੋਏ।
ਫੋਟੋ ਜਾ ਬਹੁਤ ਵਾਰੀ।
ਜੱਗੇ ਨੇ ਲਾਇਆ ਹੋਣਾ ਪਹਿਲਾਂ ਜੱਗੇ ਲਾਇਆ?
ਜੱਗੇ ਨਾ ਹੋਏ ਪਹਿਰਾ ਲਾਉਂਗੇ ਜਾਂ ਆਪਣੇ ਭਾਂਡੇ ਚਕਾਉਣੇ ਠੀਕ ਹੈ ਨਾ ਨਾ ਇੱਕ ਕਹ ਜੱਗੇ ਨੇ ਨਹੀਂ ਪਹਿਰਾ ਲਾਇਆ ਹੋਣਾ ਮੈਂ ਜੱਗੇ ਨੇ ਆਪਣੇ ਭਾਂਡੇ ਚਕਾਉਣੇ ਪਹਿਰੇ ਬਣਾ ਕੇ।
ਪੈਰੇ ਪਦਾਂਤ ਖੇਲੇ ਕਰਦੇ ਸੀ ਅੱਗੇ ਬੈਠ ਕੇ। ਤਾਂਸ ਖੇਲੀ ਜਾਣੀ।
ਮੈਂ ਗਿਆ ਮਾ ਚਾਚੇ ਨੂੰ ਤੇਰੀ ਮੀਤੇ ਚਾਚੇ ਨੂੰ ਕਿਹਾ ਮਾ ਤੇਰੀ ਹੇਕ ਬਹੁਤ ਉੱਚੀ ਆ।
ਕੱਲੇ ਦਾ ਬੈਠੇ ਆ।
ਉਹ ਸਾਡੀ ਬੈਠ ਕੋਲੇ ਲਾਈ ਗਿਆ ਜਾ ਕੇ। ਉਹ ਮਾਂ ਬਾਪਾ ਉੱਥੇ ਨਾ ਲਾਈ ਯਾਰ।
ਬਾਈ ਇੱਕ ਬਹੁਤ ਕਰਦਾ ਲਾਉਂਦਾ ਉਹ।
ਬਹੁਤ ਹੈ
ਇਹਦੇ ਇਹਦੀ ਕੀ ਹੈ ਇਹਦੀ ਦੇਖਦਾ ਚੌਂਕੀਦਾਰ ਦੀ ਇਹਦੇ ਬਾਪੂ ਦੀ। ਉਹ ਵੀ ਬਹੁਤ ਲੰਬੀ ਮਾਰਦਾ ਤਾ।
ਹਾਂ
ਹਾਕ
ਹੁਣ ਚੱਲੀ ਹਵਾ ਆ ਜਾਂਦੀ ਹੈ ਪਹਿਲਾਂ ਰੁਕ ਗਈ ਸੀ
ਹੂੰ।
ਪਛਵਾ ਪਛਵਾ ਤੈਨੂੰ ਕਹਿੰਦਾ ਪਛਵਾ ਮੁੜਨੀ ਹੈ ਮੁੜੇ।
ਹੂੰ ਮੁੜਿਆ ਹੀ ਪਛਵਾ ਪਛਵਾ ਮੁੜਿਆ ਹੀ ਹੁਣ।
ਹਾਂ ਮੀਂਹ ਦਾ ਨੁਕਸਾਨ ਕਰੂਗਾ ਹੈ
ਨਹੀਂ ਚਾਹੀਦਾ ਤਗੜਾ।
ਮੀਂਹ ਹਜੇ ਤਾਂ ਨਹੀਂ ਕਰਦਾ।
ਜਾਂ
ਹਲੇ 10 ਦਿਨ
ਮੀਂਹ ਨਾ
ਨਿਸਰ ਲੱਗ ਹਾਂ
ਆ ਬਸ। 10 ਦਿਨ ਤੇ ਬਾਅਦ ਫਿਰ ਨੁਕਸਾਨ ਹੀ ਨੁਕਸਾਨ ਆ
ਬਾਈ ਦਾ ਨੁਕਸਾਨ ਹੈ ਇਹਦਾ ਧਾਨ ਨਿਸਰ ਲੱਗ
ਨੁਕਸਾਨ ਆ
ਹੁਣ ਪੈ ਲਵੇ
ਜਾਣੇ।
ਜਿਹੜੇ ਸਾਲ ਬੁੱਢੇ ਭੋਰੇ ਟੁੱਟੀ ਸੀ
ਹੁਣ ਪੈ ਲਵੇ
ਹਾਂ।
18 ਅਗਸਤ ਨੂੰ ਨਦੀ ਟੁੱਟੀ ਸੀ।
ਹੂੰ।
ਠੀਕ ਆ?
ਹੂੰ
ਧਾਨ ਮੇਰੇ ਡੁੱਬ ਗਏ ਜਾਂ ਦੁਬਾਰਾ ਨਿਕਲੇ ਆ।
ਐਂ ਤਾਂ ਪੰਮੇ ਯਾਰ ਮੇਰੀ ਗੱਲ ਸੁਣ ਇੱਕ ਆਪਣੇ ਹੀ ਨਹੀਂ ਪਿਆ
ਗੁੰਜਰਾਂ ਸੁਣ ਤਾਂ ਲੈ ਪੂਰੀ ਤਾਂ ਸੁਣ ਲੈ ਜਦ ਉਹ ਗੋ- ਗਮੋਲੇ ਚ ਤੇ ਵਿੱਚ ਬਹੁਤ ਜੀਰੀ ਖਰਾਬ ਹੋਈ।
ਹੂੰ
ਉਹ ਜੋ ਮੰਡੀ 'ਚ ਰਾਤ ਲੱਗੀ ਸੀ ਉਸੇ।
ਨਹੀਂ ਉਹ ਉਹ ਨਹੀਂ।
ਬੰਟੀ ਕੋ ਜਾਂ ਤੂੰ ਹੀ ਲੱਗੀ ਕਦੇ ਆ ਉਹੀ ਡੁੱਬੀ ਸੀ।
ਉਹ ਨਿਕਲਣ ਵੇਲੇ ਖਰਾਬ ਹੋਈ ਆ। ਹੁਣ ਤੈਨੂੰ ਹੁਣ ਵੀ ਫੋਟੋ ਦਿਖਾ ਦੂੰਗਾ ਪਈਆਂ ਹੋ ਗਈਆਂ ਮੇਰੇ ਫੋਨ 'ਚ।
ਹੂੰ
ਆਲ ਮਾਲ ਜੇ ਹੋ ਜਾਂਦੇ ਪਾਣੀ ਲਾਉਂਦੇ ਆ
ਐਂ ਤਾਂ ਹੁਣ ਆਲੇ ਵਾਲੇ ਪਾਸੇ ਜ਼ੋਰ ਜ਼ੋਰ ਲੱਗਿਆ ਪਈ ਆ ਮੀਂਹ ਦਾ ਯਾਰ
ਗੋਬ ਖਰਾਬ ਹੋ ਗਈ ਪਾਣੀ ਪੈ ਗਿਆ ਗੋਬ 'ਚ।
ਅੱਛਾ
ਗੋਹ ਚ ਪੈ ਗਿਆ ਭੂਕਨੀਆਂ ਚ ਪਾਣੀ।
ਡੁੱਬੇ ਗਈ ਤੀ ਜੀਰੀ।
ਕਾਲੀ ਹੋ ਕੇ ਗਲ ਗਈ ਜੀ। ਹੋਰ ਕੁਝ ਹੋ ਗਿਆ
ਓਏ ਪਹਿਲਾਂ ਤਾਂ ਐਸੇ ਤੇ ਮੀਂਹ ਘੱਟ ਹੈ ਕਹਿੰਦੇ ਇਸੋਂ ਮੀਂਹ ਘੱਟ ਹੈ ਕਹਿੰਦੇ ਨਹੀਂ ਜੀ ਬਹੁਤ ਬੱਚੇ ਕਹੀ ਜਾਂਦੇ ਪਾਉਂਗੇ ਪਾਉਂਗੇ ਇਸੋਂ ਮੀਂਹ ਹੈ ਘੱਟ ਤੇ ਆਪਣੇ ਪੰਜਾਬ 'ਚ।
ਪਹਿਲਾਂ ਪਹਿਲਾਂ ਤਾਂ ਰੀਲਾਂ ਆਇਆ ਹੁੰਦੀ ਸੀ
ਉਹ ਪੰਜਾਬ 'ਚ
ਹਾਂ
ਕੋਠਿਆਂ ਬਾਂਡੇ ਦਿੱਤੇ ਬੜੇ
50% ਮੀਂਹ ਘੱਟ ਪੈ
ਇਸ
ਟੇਰੀਆਂ
ਗਿਆ।
ਵਾਰ ਯੂਪੀ 'ਚ ਜ਼ਿਆਦਾ ਮੀਂਹ ਪਿਆ
ਹੈ
50% ਮੀਂਹ ਘੱਟ ਪਿਆ।
ਉੱਤਰਾਖੰਡ ਔਰ ਯੂਪੀ 'ਚ ਪਿਆ ਜ਼ਿਆਦਾ
ਫਿਰ ਉਹੀ ਤੁਹਾਨੂੰ ਮੈਂ ਦੱਸਦਾ ਘੱਟ ਦੱਸ ਦਿੰਦੇ ਬਰਸਾਤ ਵੀ ਘੱਟ ਪੈਣੀ ਇਸੋਂ ਉਹ ਵੀ ਘੱਟੇ ਪਈ ਹੈ।
ਹੂੰ
ਪਰ ਹੁਣ ਪਵੇ ਵੀ ਨਾ ਇੰਨਾ ਕੇ ਪਈ ਜਾਵੇ ਬਸ ਸਾਨੂੰ ਤਾਂ ਇੰਨਾ ਹੀ ਬਥੇਰਾ ਹੁਣ ਹੁਣ ਇਹਦੇ 10 ਦਿਨ ਤੇ ਬਾਅਦ ਤਾਂ ਨੁਕਸਾਨ ਆ ਬੰਮੇ ਦਾ।
ਹੁਣ ਤਾਂ ਆਪਣਾ ਚੱਲ ਪਊਗਾ ਨਵੇਂ
ਨੁਕਸਾਨ ਇਹ ਤੁਹਾਨੂੰ ਦੱਸਦਾ ਹੈਗਾ 5-7 ਦਿਨ ਹੋਰ ਮੰਨ ਲਾ ਵੱਧ ਤੇ ਵੱਧ।
ਹੋਰ ਗਭੋਲੇ ਜਾਣ ਲੱਗ ਗਏ ਜੀਰੀਆਂ ਨਿਸਰੇ ਜੁਣੀ ਤਾਂ ਹੁਣ ਮੂੰਹ ਦੇ ਬਾਅਦ ਆਪਣੀਆਂ ਵੀ ਤਾਂ ਨਿਸਰੇ ਆਉਣੀਆਂ 10 ਦਿਨ
ਹੁਣ ਪ੍ਰਧਾਨ ਦੇ ਨਿਸਰਨੇ ਵਾਲੀ ਤਿਆਰ ਹੋ ਗਈ ਉਹਨੂੰ ਨੁਕਸਾਨ ਆ ਉਹਨੂੰ ਮੀਂਹ ਦਾ।
ਆਪਣੇ
ਬਾਅਦ ਆਪਣੀਆਂ
ਆਪਣੇ ਵੀ ਤਿਆਰ ਆ।
ਤੂੰ
ਆ ਗਈ ਨਾਲੀ ਜੀ ਤਾਂ ਆ ਗਈ
ਫੇਰ
ਪਾਕਿਸਤਾਨ ਦੇਖ ਲੈ। ਪਾਕਿਸਤਾਨ
ਉਹ ਤੇ ਯਾਰ 5-7 ਦਿਨ ਬਾਅਦ ਆਪਣੀ ਆ ਬਸ ਹੋਰ ਕਿੰਨਾ ਕੁ ਫਰਕ ਆ
ਅਜਾ ਪਾਕਿਸਤਾਨ ਚ ਲਾਉਂਦੇ ਤੇ ਹੁਣ ਸੁੱਕੇ ਪਏ ਆ ਖੇਤ ਕਟੋਲਾ ਪਾਈਆਂ ਵੀ ਉੱਕਣੀ ਕੱਖ ਜੰਮੇ ਵੇ ਆ।
ਚਾਹੇ ਫੁੱਟਬਾਲ ਖੇਲ ਲਾ ਸੁੱਕੇ ਪਏ।
ਕਾਤੇ
ਜੀਰੀ ਲੱਗੀ ਮੀਂਹ ਆ ਗਿਆ ਜੀਰੀ ਲੱਗੀ ਯਾਰ
ਯਾਰ ਦਰਿਆਈ ਏਰੀਆ ਉੱਥੇ ਪਾਣੀ ਨਹੀਂ ਪੂਰਾ ਹੁੰਦਾ ਕੱਕਾ ਰੇਤਾ ਹੈ ਯਾਰ।
ਜੀਰੀ ਲੱਗੀ ਨਹੀਂ ਮੀਂਹ ਪਏ ਨਹੀਂ ਆ ਹੁਣ ਪਏ ਇੱਕ ਦੋ ਮੀਂਹ
ਸੋਲਰ ਵਾਲੀਆਂ ਮੋਟਰਾਂ ਏ
ਨਾ ਉਹ ਨਹੀਂ ਹੈਗਾ ਉਧਰ ਬੋਰ ਨਹੀਂ ਹੈਗੇ।
ਬੋਰ ਨਹੀਂ
ਨਾ ਇੰਜਣ ਉੱਥੇ ਦੂਏ ਚਪਟੇ ਜੇ ਆ ਮੈਂ ਤਾਂ ਦੇਖ
ਲੈ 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 ਕਿੱਥੇ ਲੰਬੇ ਆ ਲੰਬੀ ਬਾਡੀ ਵਾਲੇ ਇੰਜਣ।
ਖੰਭਾ ਹੈ ਨਹੀਂ
ਹਾਂ।
ਖੰਭਾ ਨਹੀਂ ਹੈਗਾ ਉੱਥੇ ਕੋਈ।
ਜੀਰੀ ਜਨਾਨੀਆਂ ਲਾਉਂਦੇ ਜੀਰੀ
ਖੰਭਾ ਨਹੀਂ ਦਿਖਦਾ ਕੋਈ ਵੀ। ਆਪਣੇ ਇੱਧਰ ਨੂੰ ਮਰਜੀ ਨਿਕਲਾ ਮਾਰ ਲੈ ਕਿ ਕਿੱਲੇ ਮੈਂ ਪੰਜ ਪੰਜ ਖੰਭੇ ਖੜੇ ਦੇਖ ਲੈਂਦਾ ਆ ਦੋ ਕਿੱਲੇ ਲਾ ਮੈਂ ਸੱਤ ਖੰਭੇ ਖੜੇ ਆ।
ਤੇ 50 ਕਿੱਲਿਆਂ ਦਾ ਖੰਭਾ ਨਹੀਂ ਹੋਣਾ ਹਾਂ 50 ਕਿੱਲਿਆਂ ਦਾ ਖੰਭਾ ਨਹੀਂ
ਲੈ ਦਿਖਾ ਦੇ ਸਿਰੇ ਤੱਕ ਲਾਈਨ ਖੰਭਿਆਂ ਦੀ ਉਹ ਆ।
ਲੈਣ ਵਾਲੇ ਖੰਭੇ ਹੀ ਖੰਭੇ ਆ ਦੇਖ ਲੈ ਦੋ ਢਾਈ ਕਿੱਲੇ ਲਾ ਮੈਂ। ਉੱਥੇ ਖੰਭਾ ਨਹੀਂ ਤੈਨੂੰ ਵੀ ਦਿਖਣਾ ਬਾਈ
ਦੋ ਖੰਭੇ ਉਹ ਖੜੇ ਦੋ ਉਹ ਖੜੇ।
ਤੈਨੂੰ ਖੰਭਾ ਦਿਖਣਾ ਹੀ ਨਹੀਂ।
ਹੈ ਨਹੀਂ ਉਹ।
ਹੀਰੋ ਨਹੀਂ ਖੰਭਾ
ਖੰਭਾ ਨਾ ਪਪੂਲਰ
ਖੰਭਾ ਤਾਂ ਚਾਹੀਦੇ ਵੀ ਨਹੀਂ ਖੇਤਾਂ 'ਚ ਲੈਨ ਡੋਲੇ ਡੋਲ ਹੋਵੇ ਉਹਦੇ ਗਾਣੇ।
ਇੱਕ ਪਿੰਡ ਦਾ ਪੰਮੇ ਹੈ ਪੰਮੇ
ਹਾਂ ਫੇਰ ਦੂਈ ਚਾਹੀਦੀ ਪਰ ਰੇਂਜ ਵਾਲੀ ਚਾਹੀਦੀ ਹੈ ਬਿਜਲੀ ਹੈ
ਨਾ ਡੋਲੇ ਡੋਲ ਹੋਵੇ। ਡੋਲੇ ਡੋਲ।
ਰੇ ਰੇਂਜ ਰੇਂਜ ਵਾਲੀ ਲਾਈਟ ਚਾਹੀਦੀ ਆ ਸਟਾਰਟਰ ਖਿੱਚੇ ਸਟਾਰਟਰ ਖਿੱਚੇ ਬਸ।
ਨਾ ਰੇਂਜ ਵਾਲੀ ਵੀ ਠੀਕ ਹੈ ਲੈ ਲੈਟ ਰੇਂਜ ਵਾਲੀ ਹੋਵੇ। ਹਾਂ।
ਮੱਕੀ ਦੇ ਲੱਗੀ ਨਹੀਂ ਲੱਗੀ ਵੀ
ਸੂਰਜ ਮੰਗਣਾ।
ਇੰਨਾ ਵੀ ਡਿਜੀਟਲ ਨਾ ਕਰੋ ਇੰਡੀਆ ਨੂੰ।
ਸੂਰਜ ਵਾਲੀ ਚਾਹੀਦੀ ਹੈ
ਹੈਗੀ ਤਾਂ ਹੈਗੀ ਹੁਣ ਤਾਂ ਸੋਲਰ
ਅੜ ਜਾ ਰੇਂਜ ਵਾਲੀ ਹੋਊਗੀ ਹੋਰ ਕਿਤੇ ਰੇਂਜ ਦੇ ਵਿੱਚ ਜਾਂਦੀ ਜਾਂਦੀ ਤੇ ਗੱਭੇ ਆ ਕੇ ਦੇਖ ਲੈ।
ਆ
ਉਹ ਜਿਹੜੀ ਮੱਕੀ ਦੀ ਉਹ ਵੀ ਸੋਕੇ ਚਾਹੀ ਵੀ ਤੀ
ਆ ਸੋਲਰ ਸੋਲਰ ਵਾਲੀ ਸੋਲਰ ਵਾਲਾ ਕੰਮ ਬਹੁਤ ਲੋਟ ਆ ਬਾਈ।
ਉਹ ਤਾਂ ਠੀਕ ਆ
ਉਹ ਪੰਜ ਦੀ ਮੋਟਰ ਹੈ ਬਾਈ ਉਹ ਪੰਜ ਦੀ ਮੋਟਰ ਹੈ ਮੁੰਡਾ ਕਹਿੰਦਾ।
ਜਿਹਨੂੰ ਨਹੀਂ ਕਨੈਕਸ਼ਨ ਮਿਲਦਾ ਨਾ ਸੋਲਰ ਵਾਲਾ ਲੈ ਲਵੇ। ਪੰਜ ਦੀ ਹੈ ਤਿੰਨ ਜੀ ਡਾਂਗ ਬਣਾ ਮਾਰਦੀ ਹੈ।
ਪੰਜ
ਹੂੰ
ਪੰਜ ਦੀ ਮੋਟਰ।
ਹੁਣ ਗਵਰਨਮੈਂਟ ਨੂੰ ਨਵਾਂ ਸਿਸਟਮ ਸ਼ੁਰੂ ਹੋ ਗਿਆ ਲ- ਅਮ ਵਿਗਿਆਨੀਆਂ ਨੂੰ ਤੇਰਾ ਜਿਹੜੇ ਪਾਣੀ ਵਾਲੇ ਆ।
ਪੰਜ ਦੀ ਮੋਟਰ ਹੈ
ਹਾਂ।
ਉਹ ਕਹਿੰਦੇ ਸੋਲਰ ਵਾਲਾ ਸਿਸਟਮ ਖਰਾਬ ਆ।
ਕਾਤੇ
ਵੀ ਲੋਕਾਂ ਨੇ ਧਰਤੀ ਦਾ ਪਾਣੀ ਮੰਗਾ ਦੇਣਾ ਹੁਣ ਸੋਲਰ ਵਾਲੀਆਂ ਲਾ ਲਾ ਕੇ ਜੇ ਦੂਏ ਕਨੈਕਸ਼ਨ ਬੰਦ ਕਰੇ ਆ।
ਪਾਣੀ ਤਾਂ ਹੁਣ ਜੇ ਫਸਲ ਲੈਣੀ ਆ ਯਾਰ ਫਿਰ ਤਾਂ ਕੱਢਣਾ ਹੀ ਪੈਣਾ ਪਾਣੀ ਕੁਛ ਨਾ ਕੁਛ ਹੋਊਗਾ ਹੀ।
ਨਹੀਂ ਦੇਖੋ ਇਹ ਹੱਲ ਚਾਹੀਦਾ ਵੀ ਜੀਰੀ ਆਪਾਂ ਹੌਲੀ ਹੌਲੀ ਘਟਾਈਏ। ਆਪਣਾ ਏਰੀਆ ਤਾਂ ਬਹੁਤ ਘੱਟ ਆ ਜੀਰੀ।
ਹਾਂ।
ਯਾਰ ਪੰਮੇ ਆਪਣੇ ਆਪਣੇ ਏਰੀਆ ਮਾ
ਹੋਰ ਏਰੀਆ ਵੀ ਥੋੜੀ ਜੀਰੀ ਘਟਾਉਣੀ ਚਾਹੀਦੀ
ਹੁਣ ਆਪਣੇ ਏਰੀਆ ਮੈਂ ਦੱਸ ਤੂੰ ਕਿਹੜੀ ਜੀਰੀ ਹੈ
ਪਾਣੀ ਵੀ ਜ਼ਿਆਦਾ ਉਹ ਯਾਰ ਕਹਿਣ ਦਾ
ਆਪਣੇ ਤਾਂ ਹੈ ਨਹੀਂ ਜੀਰੀ ਮੈਂ ਤੈਨੂੰ ਕਹਿ ਤਾਂ ਰਿਹਾ।
ਫੇਰ
ਹਾਂ
ਮਤਲਬ ਸਰਵੇ ਕਰਨਾ ਚਾਹੀਦਾ ਜਿੱਥੇ ਪਾਣੀ ਘੱਟ ਉੱਥੇ ਲਵਾਉਣੀ ਨਹੀਂ ਚਾਹੀਦੀ ਆ ਇੱਥੇ ਤਾਂ ਗਾੜ੍ਹ ਯਾਰ ਪਾਣੀ ਦਾ।
ਹਾਂ। ਹੂੰ। ਨਾਲੇ ਉਹ ਤਾਂ ਬਰਸਾਤੀ ਓ ਪਾਣੀ ਬਹੁਤ ਆਉਂਦਾ।
ਆਪਣੇ ਤਾਂ ਚਾਹੀਦੀ ਆ ਹਾਂ
ਆਪਣੇ ਪਿੰਡ ਲਾ ਆਪਣੇ ਪਿੰਡ ਦੀ ਕਿੰਨੀ ਜ਼ਮੀਨ ਹੈ?
ਬਹੁਤ ਆ ਚੱਲ ਜਿੰਨੀ ਵੀ ਹੈਗੀ ਯਾਰ ਅੱਧ ਤੇ ਜ਼ਿਆਦਾ ਪਪੂਲਰ ਗੰਨਾ ਹੈ ਆਪਣੇ
ਫੇਰ ਵੀ ਕਿੰਨੀ ਹੈ?
ਹਾਂ
ਫੇਰ ਆਪਣੇ ਅੱਧ ਤੋਂ ਜ਼ਿਆਦਾ ਹੋਏ ਹੋਗੇ ਧਾਨ ਕਿਹੜੇ ਰਹਿ ਗਏ?
ਤਾਂ ਆਪਣੇ ਤਾਂ ਬਹੁਤ ਘੱਟ ਆ।
ਫੇਰ?
ਪਰ ਗਵਰਨਮੈਂਟ ਨੂੰ ਸਰਵੇ ਚਾਹੀਦਾ ਵੰਡਣਾ।
ਸਰਵੇ ਚਾਹੀਦਾ ਯਾਰ।
ਹਾਂ
ਆ ਕਰਾਲੀ ਏਰੀਆ ਦੇ ਉੱਪਰ ਨੂੰ ਜਿਹੜਾ ਹੈ, ਬਹੁਤ ਹੇਠ ਆ।
ਇੱਥੇ ਪਾਣੀ ਬਹੁਤ ਹੇਠਾਂ ਹੈ।
ਉਧਰ ਜੀਰੀ ਘੱਟ ਉਧਰ ਮੱਕੀ ਗੰਨਾ
ਜਾਣੀ ਕਿ ਜੇ ਆਪਣੇ ਪਿੰਡ 100 ਕਿੱਲਾ ਰੱਖ ਵੀ 200 ਕਿੱਲਾ ਹੈ ਤਾਂ ਆਪਣੇ ਪਿੰਡ 50 ਕਿੱਲੇ ਜੀਰੀ ਦੇ ਆ ਬਾਕੀ ਦੂਆ ਹੈ ਕਮਾਨ ਗੰਨਾ ਰਗ ਪਪੂਲਰ ਹੈ
ਜਿੱਥੇ ਪੱਤਣ ਸਮਝ ਲੈ ਵੀ 100 150 ਦੇ ਉੱਪਰ ਟੱਪ ਗਿਆ ਉੱਥੇ ਜੀਰੀ ਬੰਦ ਚਾਹੀਦੀ
ਹਾਂ ਜੀਰੀ ਬੰਦ ਚਾਹੀਦੀ ਆ ਐਮਐਸਪੀ ਦੇਣੀ ਚਾਹੀਦੀ ਆ ਫਸਲਾਂ ਹੋਰ ਲਵਾਵੇ।
ਹਰੇਕ ਜ਼ਿਮੀਦਾਰ ਨੇ ਲਾਏ ਵੇ ਹੈ
ਨਹੀਂ ਫਸਲ ਸਰਕਾਰ ਖਰੀਦੇ ਨਾ ਯਾਰ ਇੱਕ ਤਾਂ ਹੀ ਲਾਊਂਗਾ ਅਗਲਾ।
ਆ ਸਰਕਾਰ ਉਹੀ ਤਾਂ ਗੱਲ ਹੈ ਹਾਂ
ਨਾਲੇ ਵਿੱਚ ਨੂੰ ਐਡ ਚੱਲਦੀ ਸੀ ਕਹਿੰਦੇ ਹਰਿਆਣੇ ਵਾਲੇ ਮੁੱਖ ਮੰਤਰੀ ਨੇ ਹੈ
ਉਹਦਾ ਰੇਟ ਵੀ ਜੀਰੀ ਜਿੰਨਾ ਹੋਵੇ ਵੀ ਬ- ਜੀਰੀ ਜਿੰਨੀ ਫਸਲ ਨਿਕਲੇ 60 70
ਸਾਰੀਆਂ ਫਸਲਾਂ
ਉਹ ਮੰਡੀਕਰਨ ਦਾ ਬੰਦ ਹੀ
ਹਜ਼ਾਰ ਦੀ ਕਿੱਲੇ ਦੀ।
ਹਾਂ
ਕਰਨ ਨੂੰ
ਛੱਤੀ ਦੇ ਛੱਤੀ ਪਰ
ਹਾਂ
ਫਿਰਦੇ ਆ ਇਹ।
ਤੇ ਉਹ ਹਿਸਾਬ ਨਾਲ ਲੋਟ ਆਪਣਾ ਕੰਮ
ਤਾਂ
ਹਰਿਆਣੇ ਨੇ ਕਰਤਾ
ਨੇ
ਲੋਟ ਆਉਣਾ ਨਹੀਂ ਥੋੜੋ ਛੁੱਟਣਾ।
ਮੁੱਖ
ਨਹੀਂ ਨਹੀਂ ਲੈ ਕਿੱਥੇ
ਹਾਂ
ਮੰਤਰੀ ਨੇ ਹੀ ਕਰਤਾ ਹਰਿਆਣੇ ਵਾਲੇ ਨੇ ਤਾਂ ਕਹਿੰਦਾ।
ਹਰਿਆਣੇ ਨੇ ਸਾਰੀਆਂ ਫਸਲਾਂ ਨੂੰ ਕਰਤਾ
ਉਹਨਾਂ ਨੇ ਸਾਰੀਆਂ ਫਸਲਾਂ ਪਕੜਤਾ
ਹੂੰ
ਐਮਐਸਪੀ ਹਰੇਕ ਪਰੇ।
ਆਪਣੇ ਨਾਲ ਨੇ ਨਹੀਂ ਕਰੀ ਹਲੇ
ਉੱਥੇ ਇਲੈਕਸ਼ਨ ਆ ਰਹੇ ਆ ਯਾਰ ਤੂੰ ਸਮਝ ਨਹੀਂ ਰਿਹਾ
ਆਪਣੇ ਨਾਲ ਸੁੱਤੇ ਪਏ ਆ ਹਾਂ
ਅੱਛਾ ਉੱਠੂਗੇ ਹਲੇ।
ਓਏ ਉੱਥੇ ਇਲੈਕਸ਼ਨ ਆ ਰਹੇ ਆ ਵਿਧਾਨ ਸਭਾ ਦੇ।
ਹਾਂ।
ਹੂੰ
ਇਲੈਕਸ਼ਨ ਵੀ ਉੱਥੇ ਇੱਕ ਹੋਰ ਵੀ ਆ ਹਰਿਆਣੇ ਕੋਲ ਪੈਸਾ ਬਹੁਤ ਆ ਬਾਈ ਪੰਜਾਬ ਨਾਲੋਂ ਹਰਿਆਣਾ ਸਟੇਟ ਕੋਲ।
ਹਾਂ
ਉਹਦੇ ਸ਼ਹਿਰ ਬਹੁਤ ਤਕੜੇ ਨਾ ਗੁੜਗਾਉਂ ਪੰਚਕੂਲਾ ਪਰਲੇ ਪਾਸੇ ਸਾਰੇ ਸੋਨੀਪਤ ਪਾਣੀਪਤ ਸਾਰੇ ਦਿੱਲੀ 'ਚ ਰਲ ਗਏ ਉਹ
ਪੰਮੇ 10 ਸਾਲ ਹੋ ਗਏ ਯਾਰ ਉਹ ਯਾਰ 10 ਸਾਲ ਹੋ ਗਏ ਭਾਜਪਾ ਦੀ ਸਰਕਾਰ ਆ ਗੱਫੇ ਗੱਫੇ ਆ ਰਹੇ ਸੈਂਟਰ ਤੇ ਉਰੇ ਆਏ ਨਹੀਂ ਰਿਹਾ ਕੁਝ ਵੀ।
ਹੂੰ
ਹੂੰ
ਜੇ ਹੁਣ ਸਰਕਾਰ ਵੀ ਕੀ ਕਰੂਗੀ ਜੇ ਕੋਈ ਦੰਦੀ ਨਹੀਂ ਉਰੇ।
ਉਹ ਤੂੰ ਆਏ ਦੇਖ 36% ਦੀ ਸਬਸਿਡੀ ਆਪਣੀ ਘਟਾਤੀ ਦਵਾਈਆਂ ਪਰ ਹੋਰ ਮਹਿੰਗੀਆਂ ਹੋਣੀਆਂ।
ਪੰਜਾਬ ਨੂੰ।
ਸਬਸਿਡੀ ਘਟਾਤੀ ਗਵਰਨਮੈਂਟ ਨੇ।
ਹੁਣ ਆਪਣਾ ਆਪਣਾ ਆਪਣੀ ਸਰਕਾਰ ਵੀ ਕੀ ਕਰੂਗੀ?
ਸੈਂਟਰ ਨੇ
ਜਦ ਸੈਂਟਰ ਦੀ ਮਦਦ ਨਹੀਂ ਮਿਲਦੀ ਇਹਨੂੰ
ਸੈਂਟਰ ਨੇ ਦਿੱਤੀ ਨਹੀਂ ਹੋਰ ਕਿਸਮ ਕੋ ਘਟਾਤੀ।
ਹਾਂ।
ਹੁਣ ਆਹ ਖੇਲਾਂ ਵਿੱਚ ਆ ਆਪਣੇ ਸਟੇਟ ਨੂੰ 70 ਕਰੋੜ ਰੁਪਈਆ ਮਿਲਿਆ ਗੁਜਰਾਤ ਦੇ ਤਿੰਨ ਪਲੇਅਰ ਗਏ ਆ ਉਹਨਾਂ ਨੂੰ ਪਤਾ ਨਹੀਂ ਕਿੰਨੇ 100 ਕਰੋੜ ਮਿਲਿਆ।
ਹਾਂ। ਹਾਂ।
ਦੇਖ ਲਾ ਤੂੰ
ਫੇਰ ਉਹ ਫਿਰ ਫਿਰ ਬਿਤ ਕਰਾਈ ਹੈ ਫਿਰ ਬਿਤ
ਪਲੇਅਰ ਤਿਆਰ ਹੀ ਨਹੀਂ ਹੋਣਾ ਹੈਗਾ
ਫਿਰ ਫਿਰ ਆਪਣੇ 14 15 ਪਲੇਅਰ ਤੇ ਪੰਜਾਬ ਹਰਿਆਣੇ ਦੇ ਉੱਧਰ ਉਹਨਾਂ ਦੇ ਤਿੰਨ ਚਾਰ ਪਲੇਅਰ ਤੇ ਸਿਰਫ।
ਕਰਾਈ ਹੈ ਇਹ। ਫੇਰ ਫੇਰ। ਇਹ ਸਾਲਾ ਮਤਈ ਵਾਲਾ ਸਲੂਕ ਕਰਦੇ ਸਾਡੇ ਨਾਲ।
ਹੋਰ ਕੀ ਕਰਿਆ?
ਇਦਾਂ ਹੀ ਕਰਦੇ ਆ ਇਹ।
ਉਹ ਆਹ ਜਿਹੜਾ ਹੁਣ ਬਿੱਲ ਪਾਸ ਕਰਿਆ ਕੁਝ ਵੀ ਦਿੱਤਾ ਪੰਜਾਬ ਨੂੰ
ਹੋਰ?
ਹੂੰ।
ਬਿਹਾਰ ਵਾਲੇ ਆਂਧਰਾ ਪ੍ਰਦੇਸ਼ ਆਜ਼ਾਦ ਤੇ।
ਹਾਂ।
ਉੱਥੇ ਹੜ੍ਹ ਦਾ ਦਿੱਤਾ ਉਹਨਾਂ ਨੂੰ ਪੈਕੇਜ।
ਹੜ੍ਹ ਦਾ ਨਹੀਂ ਦੋ ਵਧੀਆ ਤੇ ਸਰਕਾਰ ਵੀ
ਆ ਉਹਨੂੰ ਰਾਜਧਾਨੀ ਦਾ ਦਿੱਤਾ।
ਨਾ ਸਾਨੂੰ ਸਾਲਾ ਸਾਡਾ ਹਾੜ ਦਾ ਮਿਲਦਾ ਨਾ ਸੋਕੇ ਦਾ ਮਿਲਦਾ ਕਾਸ ਦਾ ਵੀ ਨਹੀਂ ਮਿਲਦਾ।
ਖੜੀ ਹੈ ਉਹਨਾਂ ਕਰਕੇ
ਉਹਨੂੰ ਰਾਜਧਾਨੀ ਦਾ ਦਿੱਤਾ।
ਹਾਂ
ਹਾਂ ਉਹ ਰੇਤਾ ਨਹੀਂ ਚੱਕਣਾ ਉਹਨੇ ਨਦੀ 'ਚ, ਸਾਨੂੰ ਹੋਰ ਕਿੱਦਾਂ ਇਹਨਾਂ ਨੇ ਪਾਣੀ ਆਇਆ ਤੇ
ਮਾਰ ਲੈਣ ਨੇ
ਸਾਡੇ ਜਿਹੜੇ ਮਰਜ਼ੀ ਨਾਲ ਬੋਰ ਕਰਾਉਣ ਦੇ ਵੀ ਬੰਦ ਕਰ ਦੇਣੇ ਗਵਰਨਮੈਂਟ ਨੇ ਦੇਖ ਲਈ ਤੂੰ।
ਇਹ ਕਰੂੰਗੇ ਕਿਸੇ ਟਾਈਮ ਇਹਨਾਂ ਨੇ ਬੈਨ ਲਾਉਣਾ ਇਹਦੇ ਪਰ ਵੀ ਦੇਖੀ ਤੂੰ।
ਹਾਂ
ਵੀ ਧਰਤੀ ਮਤੇ ਪਾਣੀ ਕੱਢੀ ਜਾਂਦੇ ਆ।
ਹੂੰ
ਹੁਣ ਦੱਸ ਪਾਣੀ ਨਹਿਰ ਦਾ ਦੇਣ ਸਾਨੂੰ ਤਾਂ ਨਹਿਰ ਦਾ ਬਹੁਤ ਲੋਟ ਹੈ
ਆਪਣੇ ਤਾਂ ਨੇੜੇ ਆ ਨਹਿਰ ਯਾਰ।
ਜਦ ਆਉਂਦਾ ਜਦ ਤੇ
ਹਾਂ ਨੇੜੇ ਆ
ਹੋਰ ਨਹਿਰ ਦਾ ਪਾਣੀ ਦੇਣ ਸਾਨੂੰ ਅਸੀਂ ਤਾਂ
ਜਦ ਜਦ ਪਾਣੀ ਆਉਂਦਾ ਸਾਡੇ
ਉਹਨੂੰ ਤਾਂ ਨੀਂਦ ਆਉਣ ਲੱਗ ਗਈ ਉਹਨੂੰ ਨੀਂਦ ਆਉਣ ਲੱਗ ਗਈ।
ਹੈ ਲੈ ਸਮਝਾ ਜਾ।
ਕੁਛ ਨਹੀਂ ਦੇਣਾ ਤੁਹਾਨੂੰ ਤੁਸੀਂ ਭਾਵੇਂ ਉਹ ਰਹਿਣਾ ਏ।
ਹੈ?
ਉਹ ਆਸ ਤਾਂ ਰੱਖਣੀ ਚਾਹੀਦੀ ਮਾੜੀ ਮੋਟੀ
ਪੰਜਾਬ ਨਾਲ ਸ਼ੁਰੂ ਤੇ ਫਿਰ
ਆਸ ਤਾਂ ਰੱਖਣੀ ਚਾਹੀਦੀ ਯਾਰ ਆਪਣੀ।
ਹਾਂ
ਆਸ ਹੀ ਰਹਿ ਜਾਂਦੀ ਆ ਬਸ ਪੰਜਾਬ ਦੀ
ਹੁਣ ਝੱਲੀਆਂ ਕਿਹਨੀ ਨੂੰ ਪਾਈਪਲਾਈਨ ਗਈ ਆਪਣੇ ਕਿਹਨੀ ਨੂੰ ਵੀ ਜਾ ਸਕਦੀ ਆ
ਆਪਣੇ ਜਾ ਆ ਨਹੀਂ ਸਕਦੀ ਝੱਲੀਆਂ ਨੂੰ ਪਾਣੀ ਬੜੀ ਝੱਲੀਆਂ ਨੂੰ ਪਾਣੀ ਲੈ ਚਲੇ ਗਿਆ ਨਹਿਰ
ਅੱਛਾ
ਚੱਲ ਗਿਆ
ਦਾ। ਆਪਣੇ ਕਿੰਨੇ ਗਿਆ ਇੱਧਰ ਆਪਣੇ ਵੀ ਆ ਸਕਦਾ।
ਮੋਟਰਾਂ ਲਾਈਆਂ ਖੇੜੀ ਵੀ ਲੱਗਿਆ ਕਹਿੰਦੇ ਬਾਈ।
ਆਹੋ ਫਿਰ ਫਿਰ ਆਪਣੇ ਕਿਹਨੂੰ ਨਹੀਂ ਜਾ ਸਕਦਾ।
ਆਪਣੇ ਤਾਂ
ਆਪਣੇ ਕਹਿੰਦੇ ਜਾ ਸਕਦਾ
ਫਿਰ ਆਪਣੇ ਮਾੜਾ ਜਿਹਾ ਕਰੋ ਕੰਡਾ ਤਾਂ ਹੀ ਲੱਗਣਾ।
ਇਕੱਠੇ ਹੋ ਕੇ ਚੱਲੋ
ਲੈ ਸਾਡੇ ਤੇ ਕਿਹੜਾ ਰਿਸ਼ਤੇਦਾਰ ਹੁੰਦਾ ਨਾ ਭਗਵੰਤ ਮਾਨ ਆਏ ਕਰਦਾ।
ਇਹਨਾਂ ਨੇ ਵੀ ਤਾਂ ਲਵਾਇਆ ਹੀ ਆ ਯਾਰ।
ਪੈਪ ਲਾਈਨ ਦੱਬ ਹੋਵੇ ਬਾਈ ਸੁੱਖੀ ਪੈਪ ਲਾਈਨ ਨਾ ਦੱਬ ਹੋ ਜਾਣ ਨਾ।
ਹਾਂ।
ਨਜ਼ਾਰਾ ਬਾਈ।
ਉਹ ਤਾਂ ਹੈ ਯਾਰ।
ਠੰਡਾ ਪਾਣੀ।
ਠੰਡਾ ਪਾਣੀ ਆਉਣਾ ਹੈ। ਹਾਂ।
ਕੀ ਹੋ ਗਿਆ?
ਕੀੜੇ ਚੜ ਗਏ ਆ ਹਾਂ।
ਗਰਮੀ ਆ ਹਵਾ ਲਾਉਂਦਾ
ਐਸਾ ਤਾਂ ਕਿਹੜੇ ਕਿ ਬੱਟੀ ਸੁਕਾਉਂਦਾ ਹੁੰਦਾ ਸੀ
ਪੱਟੀ
ਅਨੇ ਉਰੇ ਮੋਟਰ ਪਰ ਹਵਾ ਵਧੀਆ ਲੱਗਦੀ ਹੈ
ਹੋਰ
ਬਹੁਤ ਵਧੀਆ ਉਰੇ ਤਾਂ।
ਘਰਾਂ ਪੱਖੇ ਚੱਲਦੇ ਪੈਲ ਪਈ ਵੀ ਫਿਰ ਵੀ।
ਅੱਛਾ। ਸਭ ਠੀਕ ਹੈ ਗੱਲ ਯਾਰ।
ਹਾਂ ਹਵਾ ਘਰਦੀ ਹੈ ਕੱਪੜੇ ਬਦਲ ਕੇ ਇੰਨੇ ਚ ਗਰਮੀ ਆ ਪਿੰਡਾਂ ਸਾਰੇ ਭਿੱਜ ਗਿਆ।
ਹਾਂ
ਇੱਥੇ ਹੁਣ ਹਵਾ ਲੱਗਦੀ ਠੰਡੀ ਲੱਗਦੀ
ਫੇਰ ਹਵਾ ਲੱਗਦੀ ਆ ਉਰੇ।
ਇੱਕ ਛਾਵਾਂ ਏ।
ਛਾਂ ਉਹਦੇ ਹੂੰ
ਹਾਂ ਜਿਹੜੀ ਹਵਾ ਉਹ ਵੀ ਠੰਡੀ ਆ ਉਹਦੇ ਪੱਖੇ ਦੀ ਵੀ ਹਵਾ ਗਰਮ ਹੋਈ ਵੀ ਘਰਾਂ।
ਹੁਣ ਆਏ ਆ ਸਾ- ਚਾਰੇ ਪਾਸੇ ਜੀਰੀ ਆਉਂਗੀ ਇੱਧਰ।
ਨਾਲੇ
ਜੀਰੇ
ਧਰਤੀ ਪੱਕਦੀ
ਜੀਰੀ ਹੈ
ਨਹੀਂ ਫੇਰ ਵੀ
ਨਹੀਂ ਹੈਗੀ
ਸੁੱਕੀ ਦਾ ਫਰਕ ਬਹੁਤ ਹੈ ਜੇ ਬਾਹਰ ਮੌਸਮ ਠੰਡਾ ਤਾਂ ਅੰਦਰ ਗਰਮ ਹੈ।
ਹਾਂ
ਜੇ ਬਾਹਰ ਮੌਸਮ ਗਰਮ ਹੈ ਤਾਂ ਅੰਦਰ ਠੰਡਾ ਹੈ।
ਹੂੰ
ਤੂੰ ਗੰਨੇ ਦੇ ਨਾਲ ਜਾ ਕੇ ਖੜ ਜਾ ਹੀਟ ਮਾਰ
ਹਾਂ ਹੀਟ ਮਾਰਦੀ
ਹਾਂ ਗੰਨੇ 'ਚ ਨਹੀਂ ਖੜਾ ਚਰੀ ਯਾਰ ਗੰਨੇ ਕੋਲ ਨਹੀਂ ਖੜਾ ਹੁੰਦਾ
ਗੰਨੇ ਕੋਲ ਤਾਂ ਬਹੁਤ ਮਾਰਦੇ ਆ ਮੱਕੀ ਕੋਲ ਗੰਨਾ ਮੱਕੀ
ਹਾਂ ਮੈਂ ਤਾਂ ਬਾਜਰਾ ਵੱਢਣ ਜਾਣਾ ਸੇਕ
ਗੰਨਾ
ਜਿੱਥੇ
ਮਾਰਨਾ ਬਾਜਰੇ
ਕੇ ਕੱਢਦਾ
ਹਾਂ
ਮਰਜ਼ੀ ਚਲੇ ਜਾ ਤੂੰ।
ਹੁਣ ਟੌਪ ਬੋਰਰ ਪਿਆ ਵਾ ਬਿਮਾਰੀ ਇਹ ਤੇ ਦਵਾਈ ਗਿਰਦੀ ਆ ਫੈਰਾਡਾਊਨ।
ਹੂੰ।
ਉਹ ਪੈਣੀ ਨਹੀਂ
ਮੈਂ ਪਾਉਂਗਾ ਕੌਣ ਨੂੰ
ਬਹੁਤ ਸਾਲੀ ਬਹੁਤ
ਜ- ਜਿਹੜੀ ਇਹ ਸੱਪਾ ਸੁੱਪਾ ਦਿੰਦੀ ਆ।
ਹੈ ਨਾ ਨਾ ਫੈਰਾਡਾਊਨ ਆਉਂਦੀ ਹੈ ਇੱਕ।
ਫੈਰਾ ਡਾਊਨ ਹੁੰਦੀ ਹੁੰਦੀ ਨਾ ਦ- ਮੁਸਕ ਬਹੁਤ ਉਹਦਾ
ਉਹ ਬਹੁਤ ਜੈ ਉਹ ਤਾਂ ਤੂੰ ਫਾਂਟ ਲੈ ਕੇ ਮੁੜ ਕੇ ਆਉਂਗਾ
ਬ- ਬੰਦਾ ਇੱਕ ਫਾਂਟ ਲੈ ਜਾ ਕੇ ਦੂਏ ਪਾਸੇ ਉਮੀਦ ਨਹੀਂ ਹੈਗੀ ਵੀ ਲੰਘ ਵੀ ਜਾਊ।
ਇੱਕ ਫਾਂਟ ਤੇ ਜਾ ਕੇ ਦੂਜੀ ਤੀਨ ਤਾਂ ਗਿਰ ਜੂਗਾ ਫਿਰ। ਹਾਂ।
ਬਹੁਤ ਤੇਜ਼ ਆ
ਕਿਹੜੀ ਮਾਰੀ ਦਾ
ਜਿਹੜੀ ਮਰਜ਼ੀ ਦੇ ਬਾਅਦ। ਬਹੁਤ ਖਤਰਨਾਕ ਆ ਉਹ ਤਾਂ।
ਖਤਰਨਾਕ ਬਹੁਤ
ਫੈਰਾਡਾਊਨ ਅੱਗੇ ਪਾਓ ਅੱਗੇ ਪਾਓ ਪਾਈ ਕਰਦੇ ਤੇ
ਅੱਗੇ ਬਹੁਤ ਪਾਉਂਦੇ ਤੇ ਸਬਜ਼ੀਆਂ ਬਹੁਤ ਪਾਉਂਦੇ ਤੇ ਅੱਗੇ ਸਾਡੇ
ਉਹ ਸਵਾਜ ਵਰਗੀ ਤਾਂ ਨਹੀਂ ਹੈਗੀ?
ਹੁਣ ਹਟ ਗਏ। ਹੁਣ ਦੇਖੀ ਨਹੀਂ ਹੈਗੀ ਯਾਰ।
ਉਹ ਆ ਚਾਹ ਪੱਤੀ ਵਰਗੀ ਹੁੰਦੀ ਆ ਚਾਹ ਪੱਤੀ ਵਰਗੀ ਮੈਂ ਕਹਿੰਦਾ ਉਹ
ਸੀਮਟ ਵਰਗੀ ਹੁੰਦੀ ਆ
ਅੱਛਾ।
ਹੁਣ ਦੇਖੀ ਨਹੀਂ ਹੈਗੀ ਕਦੇ ਪਾਈ ਨਹੀਂ ਹੈਗੀ ਜਦ ਬਾਈ ਇਹ ਇੰਨੀ ਖਤਰਨਾਕ ਆ।
ਉਹ ਜਿਹੜਾ ਫੈਰਾਡਾਊਨ ਦੇਖੀ ਨਹੀਂ ਤੈਂ
ਸੀਮਟ ਵਾਂਗੇ ਹੁੰਦੀ ਬਾਬੇ।
ਪਾਈ ਪਾਈਓ ਨਹੀਂ ਜਦ ਬਾਈ।
ਤੈਂ ਦੇਖੀ ਨਹੀਂ ਫੈਰਾਡਾਊਨ ਫੈਰਾਡਾਊਨ ਤਾਂ ਉਹਦੇ ਵਰਗੀ ਆ ਯਾਰ।
ਫੈਰਾ ਡਾਊਨ ਦੇਖੀ ਆ
ਜੇ ਜੀ ਆਪਾਂ ਆਹ ਦਲੀ ਪਦਾਨ ਵਰਗੀ ਇਹਦੇ ਵਰਗਾ ਹੀ ਦਾਣਾ ਇਹਦਾ ਬਸ ਮੁਸਕ ਆ ਉਹਦਾ।
ਯਾਰ ਪਦਾਨ ਰੀਜੈਂਟ ਹਾਂ ਬਸ ਇਹੀ ਜੀ ਹੈ ਜਿਹੜੀ ਰੀਜੈਂਟ
ਪੜਦਾ ਜ਼ਿਆਦਾ ਉਹਦੀ
ਹੈ ਕਾਲੇ ਰੰਗ ਦੀ ਆ ਨੀਲੇ ਰੰਗ ਦੀ ਵੀ ਹੁੰਦੀ ਕਾਲੇ ਦੀ ਵੀ ਹੁੰਦੀ ਆ
ਪੜਦਾ ਜ਼ਿਆਦਾ ਉਹਦੀ
ਕਾਲੇ ਦੀ ਹੁੰਦੀ ਨੀਲਾ ਰੰਗ ਇਹੋ ਜਿਹਾ ਹੁੰਦਾ ਪਦਾਨ ਵੀ ਇਹੀ ਹੁੰਦੀ ਸੀ
ਇਹ ਹੈ ਚੀਜ਼ ਉਹੀ ਹੈ ਮੁਸਕ ਬਹੁਤ ਹੈ ਇਹਦਾ।
ਪੜਦਾ ਜ਼ਿਆਦਾ।
ਇਹਦਾ ਲ- ਲਾਗ ਜਿਹੜੇ ਆ ਲਾਗ ਖੇਤਾਂ ਵਾ ਵੀ ਸੱਪ ਸਪੋੜੀ ਚੂਹਾ ਕੁਛ ਨਹੀਂ ਛੱਡਦੀ ਸਾਲੀ ਇਹੀ ਜ਼ਹਿਰੀਲੀ ਹੈ।
ਉਹ ਨਹੀਂ ਛੱਡਦੀ। ਉੱਥੇ
ਬਹੁਤ ਜ਼ਿਆਦਾ।
ਹਾਂ।
ਦੇਖਿਆ ਨਾਲੀ ਦੇ ਵਿੱਚ ਥੱਲੇ ਵੜ ਗਿਆ ਸਲੇਬ ਜੀ ਦੇ।
ਹਾਂ।
ਬਸ ਜਿੱਧਰ ਪਾਣੀ ਆਉਂਦਾ ਉਧਰ ਐਂ ਚੁਟਕੀ ਜਿਹੀ ਗੇਰੀ ਹੈ।
ਸੀਮਟ ਦੀ ਗਿਰੀ ਹੋਣੀ।
ਹੈਂ?
ਸੀਮਟ।
ਇੱਕੇ ਚੀਜ਼ ਆ ਸਾਰੀਆਂ ਇਹ।
ਨਹੀਂ ਫੈਰਾਡਨ ਹੋਣਾ ਬਾਈ
ਸਾਰਾ ਡਾਉਂ ਦਾ ਬਹੁਤ ਤੇਜ਼
ਫਾਇਦਾ ਫਾਇਦਾ ਉਹਦਾ ਫਰਕ ਆ, ਫਾਇਦਾ ਮੁਸਕ ਬਹੁਤ ਉਹਦਾ
ਉਹਦਾ ਮੁਸਕ ਬਹੁਤ ਆ ਫੀਡ ਫਲ ਦਾ ਹੁੰਦਾ ਵੀ
ਸੀਮਟ ਘੱਟ ਆ ਹਾਂ ਹਾਂ
ਮੁਸਕਾ ਮੁਸਕਾ ਉਹਦਾ।
ਉਹਦੇ ਦੁਆਰੇ ਕੱਢੀ ਤੀ ਇਹਨਾਂ ਨੇ ਥ- ਥੀਮਟ ਦੇ ਘੱਟ ਆ ਸਮੈਲ।
ਸੀਮਟ ਦੀ ਘੱਟ ਆ ਫੈਰਾਡਨ ਦੀ ਬਹੁਤ ਆ
ਸਾਰਾ ਡਾਉਂ ਦਾ ਬਹੁਤ ਸਮੈਲ ਆ ਅਸੀਂ ਮੰਡਵਾ ਗਏ ਕਹਿੰਦੇ ਜੀ ਥੀਮਟ ਸਿੱਟਣੀ ਥੀਮਟ ਸਾਲਾ ਸੱਪ ਉੱਪਰ ਬੈਠਾ ਥੀਮਟ ਤੇ ਮੈਂ ਸਿੱਟ ਮੰਡੇ ਦਾ ਨਾ ਨਾ
ਮਾਂਡੇ 'ਚ ਥੋੜੋ ਦਾ ਰੌਤਾ ਤਾਂ।
ਰੌਤਾ ਦਾ
ਮੰਡ ਵਿੱਚ
ਉਹ ਯਾਰ ਡੁਪਲੀਕੇਟ ਵੀ ਆਈ
ਮੰਡ ਦਾ
ਰੌਤਾ
ਜਾਂਦੀਆਂ।
ਮੰਡੇ ਚ ਤਾਂ ਯਾਰ।
ਪੰਡ ਵਿੱਚ ਦਾ ਯਾਰ।
ਮੰਡੀ ਦਾ ਹੀ ਰੌਤਾ
ਆਹ ਰੌਤਾ ਕਹੀ ਜਾਂਦਾ ਬਾਈ।
ਮੈਨੂੰ ਕਾ ਪਤਾ।
ਨਹੀਂ ਨਹੀਂ ਮੰਡੇ ਚ ਤਾਂ ਸਾਲਾ ਉੱਪਰ ਬੈਠਾ ਸੱਪ।
ਉਹ ਡੁਪਲੀਕੇਟ ਵੀ ਆਈ ਜਾਂਦੀਆਂ ਅੱਜ ਕੱਲ੍ਹ
ਮੈਂ ਲੈ ਲਓ ਪਾ ਲਓ ਥੀਮਟ।
ਪਾ ਲਓ।
ਆ ਪਤਾ ਕਿੰਨੇ ਟਰੱਕ ਫੜੇ ਉਦੋਂ ਗੱਡੀਆਂ ਨਕਲੀ ਦਵਾਈਆਂ।
ਅੱਛਾ ਜੀ।
ਹੂੰ ਹਰਿਆਣੇ ਤੇ ਆਉਂਦੀਆਂ ਪੰਜਾਬ 'ਚ ਹਾਂ
ਹਰਿਆਣੇ ਤੇ ਆਉਂਦੀਆਂ ਹਾਂ
ਹਟਾਏ ਦਾ ਵੀ ਤਾਂ ਇਹੀ ਚੱਕਰ ਚੁੱਕਰ ਪਿਆ ਵਾ ਹਾਂ ਸੈਂਪਲ ਫੇਲ ਹੋ ਗਿਆ
ਆ ਡਾਏ ਦਾ ਚ- ਬਹੁਤ ਰੌਲਾ ਪਿਆ ਉਹਦਾ ਕਹਿੰਦੇ ਸੈਂਪਲ ਫੇਲ ਹੋ ਗਿਆ ਸੈਂਪਲ ਫੇਲ ਹੋ ਗਿਆ।
ਲੈ ਜਿਹੜਾ ਸੈਂਪਲ ਫੇਲ ਹੋਇਆ ਵੀ ਉਹ ਜ਼ਿਮੀਦਾਰ ਨੇ ਪਾਤਾ ਕਿ ਪਿਆ ਤਾ ਜਾਂ?
ਪਾਤਾ ਪਾਤਾ
ਆਹ ਤਾਂ ਆਹ ਪਤਾ ਜ਼ਿਮੀਂਦਾਰ ਸਬਰ ਕਰੀ ਬੈਠੇ ਡਾਇਆ ਪਾ ਤਾਂ ਲੱਗ ਵੀ ਗਿਆ ਡਾਇਆ ਥੱਲੇ ਸਾਡਾ ਤਾਂ ਪੂਰਾ ਇਹਨੂੰ ਤਸੱਲੀ ਹੋ
ਹਾਂ ਤਾਂ ਤਾਂ ਹੀ ਤਾਂ ਜ਼ਿਮੀਂਦਾਰ ਕਹਿੰਦੇ ਸਾਡੀ ਜ਼ਮੀਨ ਜੀਰੀ ਨਹੀਂ ਹੋਣੀ
ਹੂੰ
ਗਈ।
ਬਹੁਤ ਰੌਲਾ ਪਿਆ ਉਹਦਾ।
ਤਸੱਲੀ ਜ਼ਿਮੀਦਾਰ
ਹਾਂ ਬਈ।
ਉਹ ਪੰਮੇ ਉਹ ਪੰਮੇ ਕਿਆ ਪਤਾ ਦੋ ਕਿੱਲੇ ਇਹਨਾਂ ਤੇ ਹੋਈ ਹੋਇਆ ਵੱਡਾ ਗਿਰਿਆ ਪਿਆ।
ਨੇ ਤਾਂ ਤਸੱਲੀ ਕਰੀ ਤਸੱਲੀ ਹੋ ਗਈ ਉਹ ਡਾਇਆ ਪਾਇਆ ਹੈ?
ਉਹ ਦੋ ਕਿੱਲੇ ਚ ਕਿਆ ਪਤਾ ਹੋਈ ਗਿਰਿਆ ਪਿਆ ਕਹਿੰਦਾ ਉੱਠ ਨਹੀਂ ਰਹੀ ਜੀਰੀ।
ਰੌਤਾਂ ਵਾਲਾ।
ਕਿਆ ਪਤਾ।
ਨਾ ਮੈਂ ਤਾਂ ਕਾਲਾ ਡਾਇਆ ਤਾਂ ਮੇਰੇ ਨਾਲ
ਹੈਂ
ਉਹ ਤਾਂ ਮੱਕੀ ਦਾ ਫਰਕ ਪੈ ਗਿਆ ਉਹ ਮਿੱਟੀ ਦਾ ਹੀ ਪਿਆ ਫਰਕ ਉੱਥੇ ਭਾਈ ਉਹ ਮਿੱਟੀ ਸਾਰੀ ਜਾਂਦੀ ਨਾ ਚੱਕ ਉੱਥੇ ਤੇ
ਹੁਣ ਚੱਲ ਪੈਣਾ ਖੇਤ ਨੇ
ਐਤਕੀ ਸੋਸਾਇਟੀ ਮੈਂ ਕਾਲਾ ਡਾਇਆ ਨਹੀਂ
ਹੈ
ਨੇ ਫੇਰ ਚੱਲੂ ਹੁਣ
ਹੈ ਪੂਰਾ ਆਇਆ।
ਹੁਣ ਚੱਲੂਗਾ ਫੇਰ
ਹੁਣ ਕਾਲਾ ਆਇਆ ਵਾ।
ਹੁਣ ਕਾਲਾ।
ਹੁਣ ਕਾਲਾ ਹੈ ਹੁਣ ਤਾਂ ਮੁੱਕ ਲਿਆ ਯਾਰ ਮੁੱਕ ਲਿਆ ਯੂਰੀ ਰਹਿ ਗਿਆ।
ਮੈਂ ਕਾ
ਯੂਰੀਆ ਹੀ ਮੁੱਕ ਗਿਆ।
ਮੁੱਕ ਲਿਆ? ਇਹ ਕੱਲ ਤਾਂ ਖਾਸਾ ਪਿਆ ਤਾ ਜਾਂ।
ਹੁਣ ਯੂਰੀਏ ਦੀ ਸ਼ਾਰਟ ਆਉਣੀ ਹੈ ਰਾਤ ਮਨਸੂਰ ਵਾਲੇ ਕੋਲ ਵੀ ਯੂਰੀਆ ਮੁੱਕ ਗਿਆ।
ਨਾ ਇੰਨਾ ਕਿੰਨਾ ਕੁ
ਅੱਛਾ।
ਇਹ ਨਿਸ਼ਾਨੀ ਜਾਂ ਮਨਸੂਆ ਕੋ ਮੁੱਕ ਗਿਆ ਸਮਝਾ ਛੋਟ।
ਮੈਂ ਆਉਣਾ ਕਾਹਦਾ ਹੈ? ਕਹਿੰਦਾ ਨਹੀਂ ਹੁਣ ਨਹੀਂ ਪਤਾ ਕਦ ਆਉਣਾ ਕਹਿੰਦਾ ਐਂ ਕਹੇ ਸੈਟੀ ਵੀ ਮੁੱਕ ਲਿਆ ਕਹਿੰਦੇ।
ਨਾ ਆਪਣੀ ਸਟੱਡੀ ਦਾ ਹੈਗਾ ਯਾਰ
ਮੁੱਲਾ ਦੀ ਮੁੱਕ ਲਿਆਉਣਾ ਬਾਕੀ ਪਤਾ ਨਹੀਂ ਮੇਰੇ ਤੇ ਮੇਰੇ ਤੇ ਬੰਦਾ ਲੈ ਗਿਆ ਤਾਂ ਅੱਜ
ਮੈਂ ਤਾਂ ਚੱਕ ਲਿਆ ਪੰਜ ਸੱਤ ਥੈਲੇ ਪਰ
ਕੱਲ ਦਾ ਯਾਰ ਗੇਟ ਨੂੰ ਲੱਗਿਆ ਹੋਇਆ ਜਾਂ ਮੈਂ ਕੱਲ ਸਿਆ ਉਹਨੂੰ ਚੁਕਾਇਆ। ਜਿਹੜਾ ਪਰਲਾ ਕਮਰਾ ਹੈ ਉਹ
ਫੇਰ ਹਾਂ
ਉਹਦੇ ਚ ਆ
ਗੇਟ ਸਹੀ ਭਰਿਆ ਪਿਆ ਤਾ ਜਾਂ
ਬਾ ਫੇਰ ਹੈਗਾ ਏ।
ਉਹਦੇ ਚ ਹੈਗਾ
ਉਹਦੇ 'ਚ ਹੋਊਗਾ ਜਾਂ।
ਫੇਰ ਹੈਗਾ।
ਹਾਂ।
ਚਲੋ ਚਲੀਏ ਫਿਰ।
ਚਲੋ ਜੀ।
ਚਲੋ ਜੀ।
ਚੰਗਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ।